ਕੋਈ ਦੋ ਵੀ ਐਨਓਸੀ ਨੇ ਸਰਕਾਰ ਨੇ ਬੰਦ ਕਰਤੀਆਂ, ਸਾਨੂੰ ਕੋਈ ਕਾਗਜ਼ ਦਿਓ।
ਕੋਈ ਨਹੀਂ ਦੇ
ਦੇ ਦਿਓ ਪਲੀਜ਼।
ਕੱਲ ਤਾਂ 4 ਵਜੇ ਤੱਕ ਕਹਿੰਦੇ ਨੇ ਮੈਡਮ, 4 ਵਜੇ ਤੱਕ ਦੇ ਦਿੰਦੇ ਨੇ।
ਮੈਂ ਇਹ ਯਾਰ ਝੂਠੀ ਗੱਲ ਕਿਉਂ ਕਰਦੇ ਆਪਾਂ? ਜਦੋਂ ਇਹ ਕਹਿੰਦੇ ਨੇ ਕਿ ਬੰਦ ਕਰਤੀਆਂ, ਜੇ ਬੰਦ ਕਰਤੀਆਂ ਤਾਂ ਫਿਰ ਸਾਨੂੰ ਲਿਖਤੀ ਰੂਪ ਵਿੱਚ ਦੇ ਦਿਓ।
ਹਾਂ, ਮੈਂ ਥੋੜਾ ਲਿਖਤੀ ਰੂਪ ਚ ਦੇਣਾ, ਇਲੈਕਸ਼ਨ ਕਮਿਸ਼ਨ ਨੇ ਦੇਣਾ।
ਲਿਆਓ, ਕਿੱਥੇ ਆ? ਲਿਆਓ, ਕਾਪੀ ਦੇ ਦਿਓ ਸਾਨੂੰ।
ਕੋਈ ਨਹੀਂ ਦੇ
ਦੇ ਦਿਓ।
4 ਵਜੇ ਆਪਾਂ ਵੇਟ ਕਰ ਲਿਆ, ਆਪਾਂ ਨੂੰ ਕਿਤੇ 1.5 ਘੰਟੇ ਰਹਿੰਦਾ।
ਗੱਲ ਇਹ ਹੈ ਮੈਡਮ, 2 ਦਿਨ ਹੋ ਗਏ ਲੋਕਾਂ ਨੂੰ ਹੈਰਾਨ ਹੁੰਦਿਆਂ ਨੂੰ, ਕੋਈ ਗੱਲ ਸਪਸ਼ਟ ਕਰੋ।
ਨਹੀਂ, 2 ਦਿਨ ਤਾਂ ਹੋਏ ਵੀ ਨਹੀਂ, ਕੱਲ੍ਹ ਸ਼ੁਰੂ ਹੋਇਆ।
ਅੱਜ ਦੂਜਾ ਦਿਨ ਹੈ।
ਅੱਜ ਕੱਲ੍ਹ ਕੱਲ੍ਹ ਕੰਮ ਸ਼ੁਰੂ ਹੋਇਆ ਜੀ।
ਨੋਮੀਨੇਸ਼ਨ ਦਾ ਦੂਜਾ ਦਿਨ ਹੈ।
ਅੱਜ ਮੈਡਮ
ਤੇ ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਮੈਂ ਨਹੀਂ ਤੁਹਾਡਾ ਟਾਈਮ ਵੇਸਟ ਨਹੀਂ ਕਰਦਾ, ਸਾਨੂੰ ਪਲੀਜ਼ ਕਾਪੀ ਦਿਓ।
ਹਾਂ, ਕੋਈ ਨਹੀਂ, ਦੇ ਦੇਣੇ।
ਕਾਪੀ ਦਿਓ।
ਦੇ ਦਾਂਗੇ ਕੋਈ।
ਕੋਈ ਟਾਈਮ ਵੇਸਟ ਕਦੋਂ ਦੇਣੀ ਹੈ?
ਇਸ ਟਾਈਮ ਨਹੀਂ ਦੇ ਸਕਦੇ, ਦੇ ਦਾਂਗੇ। ਉਹ ਤਾਂ ਚੰਡੀਗੜ੍ਹ ਤੋਂ ਮੰਗਾ ਕੇ ਦੇ।
ਤੇ ਤੁਹਾਡੇ ਕੋਲ ਤਾਂ ਆਈ ਨਹੀਂ ਤਾਂ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ?
ਨਹੀਂ, ਪਤਾ ਲੱਗ ਜਾਂਦਾ, ਫੋਨ ਆ ਗਿਆ।
ਐਦਾਂ ਨਹੀਂ ਬੀਬੀ, ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹਾਂ ਹੁਣ।
ਨਹੀਂ, ਕੋਈ ਨਾ ਜੀ, ਉਹ ਧਰਨਾ ਦੇਣਾ ਤੁਹਾਡਾ ਹੱਕ ਹੈ।
ਕਾਪੀ ਦਿਓ ਸਾਨੂੰ ਫਿਰ।
ਤੁਸੀਂ ਉਹ ਚਲਵਾਇਆ ਹੋਇਆ ਹੈ ਅਕਾਲੀ ਦਲ ਨੇ।
ਅਸੀਂ ਕਰਵਾਉਣਾ, ਪਰ ਕਾਪੀ ਦਿਓ ਸਾਨੂੰ।
ਇਹ ਤਾਂ ਸੈਕੰਡ ਆਪਸ਼ਨ ਹੈ ਨਾਲੇ। ਸੋ ਮੈਡਮ, ਐਕਚੁਅਲੀ ਕੀ ਹੈ, ਐਨਓਸੀ ਪਹਿਲੇ ਹੀ ਆਧਾਰ ਹੈ, ਜਿਹਨੂੰ ਨਹੀਂ ਮਿਲਦੀ, ਜੇ ਕੋਈ ਅਫਸਰ ਨਹੀਂ ਦਿੰਦਾ ਤਾਂ ਸੈਕੰਡ ਆਪਸ਼ਨ ਯੂਜ਼ ਕਰ ਸਕਦਾ।
ਫਿਰ 4 ਵਜੇ ਤੱਕ ਵੇਟ ਕਰ ਲੈਣ।
ਇਹ ਐਨਓਸੀ ਦਾ ਮਤਲਬ ਨਹੀਂ ਨੋਮੀਨੇਸ਼ਨ ਲੋਕਾਂ ਦੇ ਲੇਟ ਹੋ ਰਹੀ ਹੈ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ। ਕਈਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ।
ਲਿਆਓ ਜੀ,
ਉਹੀ ਤਾਂ ਪੜਤਾਲ ਕਰਨੀ ਹੈ।
ਤੁਸੀਂ ਮੈਡਮ ਸਾਰੇ ਦੇ ਸਾਰੇ 28 ਬੰਦਿਆਂ ਨੇ ਅਪਲਾਈ ਕੀਤਾ ਹੈ, ਤੁਸੀਂ ਇੱਕ ਨੂੰ ਵੀ ਜਾਰੀ ਨਹੀਂ ਕੀਤਾ।
4 ਵਜੇ ਜਾਰੀ ਕਰਾਂਗੇ।
ਤੁਸੀਂ ਤੁਹਾਡੀ ਡਬਲਿੰਗ ਕਿਉਂ ਹੈ ਗੱਲ ਦੀ?
ਨਹੀਂ, ਨਹੀਂ,
ਤੁਹਾਡੀ ਗੱਲ ਦੀ ਡਬਲਿੰਗ ਹੈ, ਡਬਲਿੰਗ ਹੈ ਮੈਡਮ।
ਨਹੀਂ, ਨਹੀਂ, ਨਹੀਂ,
ਡਬਲਿੰਗ ਹੈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਆਰਡਰ ਹੋਇਆ ਹੋ ਗਿਆ, ਇੱਕ ਪਾਸੇ ਕਹਿੰਦੇ ਹੋ ਚਾਰ ਪਾਸੇ।
ਪੜਤਾਲ ਵੀ ਤਾਂ ਕਰਨੀ ਹੈ ਮੈਂ।
ਉਹ ਇੱਥੇ ਬੰਦੇ ਬਿਠਾ ਕੇ
ਡਬਲਿੰਗ ਕਿਸ ਚੀਜ਼ ਦੀ ਹੈ?
ਕਰਦੇ ਰਹੇ ਆ ਜੀ ਇਹ।
ਕੋਈ ਡਬਲਿੰਗ ਕੋਈ ਡਬਲਿੰਗ।
ਪਹਿਲਾਂ 2 ਵਜੇ ਕਹਿੰਦੇ ਸੀ,
ਨਾਲੇ ਕਹਿੰਦੇ 4 ਵਜੇ ਦੇ ਦੇਣੇ, ਨਾਲੇ ਕਹਿੰਦੇ ਬੰਦ ਹੋ ਗਈ, ਕਿਹੜੀ ਡਬਲਿੰਗ?
ਕੱਲ੍ਹ ਦੀ ਇੱਕ ਬੰਦੇ ਦੀ ਵੀ ਪੜਤਾਲ ਨਹੀਂ ਹੋਈ ਹੁਣ ਤੱਕ।
ਜਿਹਦੇ ਕੋਲ ਪਟਵਾਰੀ ਦਾ ਰਿਕਾਰਡ ਹੈ, ਪਟਵਾਰੀ
ਡਬਲਿੰਗ ਪਾਲਿਸੀ ਕਿਸ ਗੱਲ ਦੀ ਹੈ?
ਸਾਰਾ ਸਟਾਫ ਤੁਹਾਡੇ ਕੋਲ ਹੈਗਾ ਕਿ ਬਿਠਾ ਕੇ ਰੱਖੋ।
ਜਿਹਨੇ ਪਟਵਾਰੀ ਨੇ ਕਲੀਅਰ ਕਰਤਾ ਜੀ, ਉਹਨੂੰ ਦੇਣੀ ਚਾਹੀਦੀ ਹੈ।
ਨਾਲ ਨਾਲ ਇੱਥੇ ਪਟਵਾਰੀ ਬੈਠੇ, ਸਾਰੇ ਸੈਕਟਰੀ ਬੈਠੇ, ਨਾਲ ਦੀਆਂ ਦੱਸਣ, ਰਿਕਾਰਡ ਉਹਨਾਂ ਕੋਲ ਹੈਗਾ।
ਕਦੇ ਤੁਸੀਂ ਕਹਿੰਦੇ ਹੋ ਕਿ 4 ਵਜੇ ਜਾਰੀ ਕਰਦਾ, ਕਦੇ
ਮੀਡੀਆ ਦੇਖ ਰਿਹਾ ਜੀ ਮੈਡਮ।
ਪ੍ਰੈਸ਼ਰ ਮੰਨਦੇ ਹੋ ਸਰਕਾਰ ਦਾ।
ਆਹ ਲਿਖ ਕੇ ਦੇ ਦਿਓ ਵੀ ਐਫੀਡੇਵਿਟ ਤੁਹਾਡਾ ਤੁਸੀਂ ਇਹਦਾ
ਪ੍ਰਸ਼ਾਸਨ ਦੇ ਉੱਤੇ, ਅਕਾਲੀ ਦਲ ਦੇ ਸਾਰੇ ਉਮੀਦਵਾਰਾਂ ਨੂੰ ਖੱਜਲ ਖੁਆਰ
ਜਿਹੜਾ ਸਰਕਾਰ ਨੇ ਨੋਮੀਨੇਸ਼ਨ ਦੀ ਸ਼ਰਤ ਖਤਮ ਕਰੀ ਹੈ, ਉਹਦੀ ਚਿੱਠੀ ਭੇਜੋ।
Election commission.
ਹਾਂ, ਸੈਕੰਡ ਆਪਸ਼ਨ ਹੈ ਜੀ ਉਹ ਤਾਂ।
ਬਸ ਸੈਕੰਡ ਆਪਸ਼ਨ ਹੈ, ਉਹ ਕੱਲ ਨੂੰ ਸਾਨੂੰ ਸਬੂਤ ਲਾ ਕੇ ਸਾਡੇ ਕੋਲੋਂ ਆਇਆ।
ਇਹ ਬੀਬਾ ਤਾਂ ਕੀਤੀ ਇਹਨਾਂ ਦੀ ਸਰਕਾਰ।
ਤੁਸੀਂ ਬਾਅਦ ਚ ਉਹਦੇ ਕਹਿੰਦੇ
ਕੋਈ ਪੈਨਸ਼ਨ ਵਾਲਾ ਕੈਂਡੀਡੇਟ।
ਤੁਸੀਂ ਆਪਣੇ
ਕੈਂਡੀਡੇਟ ਨੂੰ ਬਾਅਦ ਕਰਾ ਲਓ ਜੀ। ਤੁਸੀਂ ਆਪਦੇ ਵੱਲੋਂ ਕਲੀਅਰ ਦਿਓ ਸਾਨੂੰ ਵੀ ਤੁਹਾਡਾ ਕਹਿੰਦੀ ਕੋਈ ਬਕਾਇਆ ਨਹੀਂ, ਤੁਸੀਂ ਸਹੀ ਹੋ।
ਇਸ ਗੱਲ ਦੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਲੋਕਾਂ ਦੇ ਹੱਥ ਚੁੱਕ ਕੇ ਬਣ ਕੇ ਕੰਮ ਨਾ ਕਰੋ ਅਫਸਰੋ।
ਉਹ ਸਾਰੇ
ਚੱਲਣਾ ਨਹੀਂ ਹੈਗਾ।
ਤੁਸੀਂ ਕਲੀਅਰ ਸਰਟੀਫਿਕੇਟ ਦਿਓ ਸਾਨੂੰ ਆਪਦਾ।
ਇਹ ਪਹਿਲਾਂ ਐਫੀਡੇਵਿਟ ਤੇ ਸਬੂਤ
ਖੜੀ ਦਿੰਦੇ।
ਆ ਉੱਪਰ ਫੋਨ ਕਰਤਾ।
ਉੱਪਰੋਂ ਲਿਆਓ, ਫਿਰ ਥੱਲੇ ਲਿਆਓ, ਲਿਆਓ ਕਾਪੀ।
ਨਹੀਂ, ਮੈਂ ਨਹੀਂ।
ਡਬਲ ਗੱਲ ਅਸੀਂ ਨਹੀਂ ਤੁਹਾਡੀ ਬਰਦਾਸ਼ਤ ਤੁਸੀਂ ਡਬਲ ਗੱਲ ਕਰ ਰਹੇ ਹੋ।
ਡਬਲ ਮੈਂ ਨਹੀਂ ਡਬਲ ਕਰ ਰਹੀ।
ਤੁਸੀਂ ਇੱਕ ਪਾਸੇ ਕਹਿੰਦੇ ਹੋ ਕਾਪੀ ਅਸੀਂ 4 ਵਜੇ ਜਾਰੀ ਕਰ ਦਾਂਗੇ, ਦੂਜੇ ਪਾਸੇ ਕਹਿੰਦੇ ਹੋ ਕਿ ਆਹ ਆਰਡਰ ਆ ਗਿਆ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਐਨਓਸੀ ਦਾ ਕੋਈ ਜੇ ਲਾ ਵੀ ਦੇਣਗੇ ਜਾਂ ਨਾ ਵੀ ਲਾਉਣਗੇ।
ਨਹੀਂ ਮੈਡਮ, ਸਾਨੂੰ ਲੋੜ ਹੈ ਜੀ।
ਕੀ ਤਰ੍ਹਾਂ ਤੁਹਾਡੀ ਡਿਊਟੀ ਜਦ ਐਨਓਸੀ ਤੁਹਾਡੀ ਡਿਊਟੀ ਜਦ ਐਨਓਸੀ ਤੇ ਤੁਹਾਨੂੰ ਕੀ ਤਰ੍ਹਾਂ ਦੇਣ ਚ ਜੀ?
ਜਿਹੜੇ
ਦੇ ਤਾਂ ਰਹੇ ਆ ਫਿਰ।
ਹਾਂ, ਮੇਰੇ ਦੇ ਗੱਲ ਹੈ ਜੀ ਫਿਰ।
ਮੈਡਮ, ਉਹਨਾਂ ਨੇ ਸਾਰਿਆਂ ਨਾਲੋਂ ਪਹਿਲਾਂ ਜ਼ਰੂਰੀ ਦਸਤਾਵੇਜ਼ ਐਨਓਸੀ ਲਿਖਿਆ ਉਹਨਾਂ ਨੇ। ਐਨਓਸੀ ਸਾਰਾ ਜ਼ਰੂਰੀ ਦਸਤਾਵੇਜ਼ ਹੈ।
ਜੇ ਅਸੀਂ ਐਫੀਡੇਵਿਟ ਲਾਉਣਾ, ਫਿਰ ਉਹਦੇ ਬੀਡੀਓ ਦਫ਼ਤਰ ਦਾ ਕੀ ਕੰਮ ਹੈ ਜੀ ਸਾਨੂੰ ਉਹ ਵੀ?
ਸਾਰਿਆਂ ਨਾਲੋਂ ਜ਼ਰੂਰੀ ਦਸਤਾਵੇਜ਼ ਐਨਓਸੀ ਉਹਨਾਂ ਨੇ ਸਪੈਸ਼ਲ ਪੂਰੇ ਲਿਖਿਆ। ਜਿੰਨਾ ਚਿਰ ਐਨਓਸੀ ਨਹੀਂ ਮਿਲਦੀ, ਸਾਰੇ ਕਾਗਜ਼ ਸਾਡੇ ਰੱਖੀ ਬੇਕਾਰ ਨੇ।
ਲੋਕਾਂ ਦੇ ਨੋਮੀਨੇਸ਼ਨ
ਨਾ ਸਾਡਾ ਐਫੀਡੇਵਿਟ ਕੰਮ ਕਰਨਾ, ਨਾ ਕੁਝ ਹੋਰ ਕੰਮ ਕਰਨਾ ਸਾਡਾ।
ਸਮਝ ਲਓ, ਆਹ ਡੇਟ ਅੱਜ ਦੀ ਨੋਮੀਨੇਸ਼ਨ ਦੀ ਹੈ, ਕੱਲ ਵੀ ਨੋਮੀਨੇਸ਼ਨ ਦੀ ਸੀ। ਲੋਕਾਂ ਨੂੰ ਤਾਂ ਪਹਿਲਾਂ ਤਾਂ
ਅਸੀਂ ਹੋਰ ਕੰਮ ਦਾ ਕਰਦੇ ਹੋਏ ਜਾਂ ਐਨਓਸੀ ਲਵੋ ਸਾਡੀ, ਅਸੀਂ ਕੰਮ ਕਰਦੇ ਹੋਏ ਆਪਣੇ।
ਸਾਰੇ ਨੇ ਕਬਜ਼ੇ ਕਰੇ।
ਚਲੋ ਕਬਜ਼ਾ ਹੋ ਜਾਂਦਾ।
ਕਬਜ਼ੇ ਤਾਂ ਦੂਜੀ ਪਾਰਟੀ ਨੇ ਵੀ ਕਰੇ ਹੋਏ ਨੇ ਫਿਰ।
ਦੂਜਿਆਂ ਨੂੰ ਕਹਿੰਦੇ ਕਿ ਸ਼ੁਰੂ ਹੋ ਗਈਆਂ।
ਨੂੰ ਕਿ ਸਾਨੂੰ ਚਿੱਠੀ ਦਿਓ ਕਿਸੇ ਗੱਲ ਦੀ, ਜੇ ਇਹਨਾਂ ਨੇ ਐਫੀਡੇਵਿਟ ਹੁਣ ਵੀ 5 ਵਜੇ ਸਮਾਂ ਦੇਈ ਜਾਂਦੀ ਹੈ।
ਇਲੈਕਸ਼ਨ ਕਮਿਸ਼ਨ ਨੇ 1 ਤੋਂ 4
ਇਹ ਕਹਿੰਦੇ ਕਿ ਅਸੀਂ ਐਨਓਸੀ ਦੇ ਦਾਂ, ਕਦੋਂ ਦੇ ਦਾਂਗੇ? ਨੋਮੀਨੇਸ਼ਨ ਦਾ ਕੱਲ ਦੀ ਡੇਟ ਵੀ ਨਿਕਲ ਗਈ, ਅੱਜ ਦੀ ਵੀ ਨਿਕਲ ਗਈ, ਕੱਲ ਐਨਓਸੀ। ਮੇਰੀ ਗੱਲ ਸੁਣ ਲਓ ਪਹਿਲਾਂ, ਪਹਿਲਾਂ ਮੇਰੀ ਪਲੀਜ਼ ਗੱਲ ਸੁਣ ਲਓ। ਡਬਲ ਪਾਲਿਸੀ ਦੀ ਗੱਲ ਕਰ ਰਹੇ ਨੇ। ਇੱਕ ਪਾਸੇ ਕਹਿੰਦੇ ਨੇ ਕਿ 4 ਵਜੇ ਅਸੀਂ ਤੁਹਾਨੂੰ ਐਨਓਸੀ ਦੇ ਦਾਂਗੇ, ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ ਐਨਓਸੀ ਖਤਮ ਕਰਤੀ ਸਰਕਾਰ ਨੇ। ਅਸੀਂ ਇਹੀ ਤਾਂ ਸਪਸ਼ਟੀਕਰਨ ਪੁੱਛਦੇ ਹਾਂ ਕਿ ਸਾਨੂੰ ਦੋ ਸਪਸ਼ਟੀਕਰਨ ਕੀ ਚੀਜ਼ ਹੈ।
ਐਸਐਚਓ ਸਾਹਿਬ, ਇਹਨਾਂ ਨੂੰ ਨਾ ਸਾਰਿਆਂ ਨੂੰ ਬਾਹਰ ਕੱਢੋ ਜੀ।
ਮੈਡਮ ਜੀ, ਇੱਕ ਦੇਖੋ ਆਪਾਂ
ਇਹ ਦਫ਼ਤਰ ਸਾਡਾ ਵੀ ਹੈ।
ਇਹਦਾ ਮਤਲਬ ਬਾਹਰ
ਇਹ ਦਫ਼ਤਰ ਸਾਡਾ ਵੀ ਹੈ। ਧੱਕਾ ਕਰਨਾ ਹੈ, ਧੱਕਾ ਕਰਾਉਣਾ ਹੈ।
ਡੀਲਿੰਗ ਹੈਂਡ ਕੋਲੇ ਜਾਓ।
ਧੱਕਾ ਕਰਾਉਣਾ ਸਾਡੇ ਨਾਲ।
ਡੀਲਿੰਗ ਹੈਂਡ ਕੋਲੇ।
ਬਾਹਰ ਕੱਢਣ ਦਾ ਤਾਂ ਕੋਈ ਮਤਲਬ ਨਹੀਂ ਬਾਹਰ।
ਧੱਕਾ ਕਰਾਉਣਾ ਮੈਡਮ ਤੁਸੀਂ।
ਯਾਰ, ਇੱਕ ਮਿੰਟ।
ਤੁਸੀਂ ਸਾਨੂੰ ਤੁਹਾਨੂੰ ਇੱਕ ਦੋ ਸਵਾਲ ਪੁੱਛ ਰਿਹਾ ਮੈਂ, ਮੈਨੂੰ ਡਬਲ ਗੱਲ ਕਿਉਂ ਕਰਕੇ ਦੱਸ ਰਹੇ ਹੋ? ਮੈਨੂੰ ਦੱਸੋ ਐਨਓਸੀ ਹੈ ਜਾਂ ਨਹੀਂ ਹੈ। ਜੇ ਨਹੀਂ ਹੈ ਤਾਂ ਫਿਰ ਲਿਖ ਕੇ ਦਿਓ।
4 ਵਜੇ ਦੇਵਾਂਗੇ।
ਕਿਹਨੂੰ ਦਓਗੇ 4 ਵਜੇ?
ਮੀਡੀਆ 'ਚ ਕਹਾਓ ਜੀ, ਕਹਾਓ ਜੀ 4 ਵਜੇ।
ਆ ਲਓ ਜੀ, ਸੁਣੋ ਨਾ।
ਇਹ ਤੇ ਸਭ ਤੋਂ ਪਹਿਲਾਂ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਨੇ। ਉਹਨੇ ਦੇਖਣਾ ਹੁੰਦਾ ਰਿਕਾਰਡ ਕਿ ਕਿਸੇ ਦਾ ਨਜਾਇਜ਼ ਕਬਜ਼ਾ ਜਾਂ ਕਿਸੇ ਵੱਲ ਪੈਸੇ ਤਾਂ ਨਹੀਂ ਨਿਕਲਦੇ। ਉਸ ਤੋਂ ਬਾਅਦ ਰਿਪੋਰਟ ਹੋਣੀ ਹੈ ਜੇਈ ਦੀ, 3 ਨੰਬਰ ਤੇ ਰਿਪੋਰਟ ਹੋਣੀ ਹੈ ਪਟਵਾਰੀ ਦੀ, 4 ਨੰਬਰ ਤੇ ਰਿਪੋਰਟ ਹੋਣੀ ਹੈ ਐਸਸੀਪੀਓ ਪੀਓ ਦੀ। ਉਸ ਤੋਂ ਬਾਅਦ ਜਾਰੀ ਕਰਨਾ ਜੀ। ਕੋਈ ਐਸੀ ਗੱਲ ਨਹੀਂ, ਸਾਰਿਆਂ ਨੂੰ ਐਨਓਸੀ ਮਿਲਣਗੇ।
ਮੈਡਮ, 2 ਦਿਨ ਬਾਕੀ ਨੇ, 3 ਤੇ 4 ਅੱਜ ਦਾ ਦਿਨ ਤਾਂ ਗਿਆ, ਇੱਕ ਵੀ ਗਈ, ਦੋ ਵੀ ਗਈ, ਤਿੰਨ ਤੇ ਚਾਰ
ਨਹੀਂ ਜੀ, ਇੱਕ ਮਿੰਟ ਜੀ, ਇੱਕ ਮਿੰਟ। ਜੇਕਰ ਇਹਨਾਂ ਨੇ ਚੋਣਾਂ ਲੜਨੀਆਂ ਸੀ ਤਾਂ ਇਹ ਹਫਤਾ ਪਹਿਲਾਂ ਜਾਂ 10 ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰਕੇ ਕੀਤੀ?
ਮੈਡਮ,
ਇਹ ਇੱਕ ਮਿੰਟ, ਇੱਕ ਮਿੰਟ। ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ 20 ਦਿਨ ਪਹਿਲਾਂ ਕਰਨੀਆਂ ਸੀ।
ਨੋਮੀਨੇਸ਼ਨ।
ਬੰਦੇ ਅਸਲ ਵਿੱਚ ਨਾ ਜੀ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇਈ ਜਾਂਦੇ।
ਕਿਹੜੀ ਪਾਰਟੀ ਤੋਂ?
ਵੀ ਇਹ ਮੈਨੂੰ ਕੰਮ ਨਹੀਂ ਕਰਨ ਦੇ ਰਹੇ, ਸਮਾਂ ਇਹਨਾਂ ਦਾ ਹੀ ਕੰਮ ਕਰ ਰਹੇ ਆ, ਵਿੱਚ ਭੰਗਣਾ ਪਾਈ ਜਾਂਦੇ।
ਕਿਹੜੀ ਪਾਰਟੀ ਦੇ ਖਿਲਾਫ ਲਿਖ ਕੇ ਭੇਜ ਰਹੇ?
ਆ ਦੇਖੋ ਜੀ, ਮੈਨੂੰ ਤੂੰ ਤੂੰ ਕਰਕੇ ਬੋਲਦਾ ਲੇਡੀਜ਼ ਨਾਲ। ਸਭ ਤੋਂ ਪਹਿਲਾਂ ਚੋਣਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਤਾ ਨਹੀਂ ਕਿਹਨੇ ਬਣਨਾ ਹੈ, ਕਿਹਨੇ ਨਹੀਂ ਬਣਨਾ। ਸਭ ਤੋਂ ਪਹਿਲਾਂ ਇੱਕ ਲੇਡੀਜ਼ ਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ।
ਮੈਡਮ, 2 ਦਿਨ ਹੋ ਗਏ, ਕਿਉਂ ਨਹੀਂ?
ਸੀ ਤਾਂ 10 ਦਿਨ ਪਹਿਲਾਂ ਤਿਆਰੀ ਕਰਦੇ।
ਜਿਹੜੇ ਚੋਣ ਕਮਿਸ਼ਨ ਤੁਸੀਂ
ਬਿਲਕੁਲ ਜੀ, ਜਿਹੜਾ ਇਦਾਂ ਤੂੰ ਤੂੰ ਕਰਕੇ ਬੋਲਣਗੇ।
ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ।
ਦੱਸੋ, ਕੌਣ ਲੋਕ ਸੀ?
ਤੁਹਾਨੂੰ ਪਤਾ ਹੀ ਹੈ ਜੀ ਮੈਨੂੰ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ ਵੀ
ਬਸ ਮੈਨੂੰ ਇਹਦਾ ਮਤਲਬ ਕੱਢਣ ਲੱਗ ਜਾਂਦੇ ਹੋ।
ਤੁਸੀਂ ਉਹ ਕਿਹਾ ਨਾ ਜੀ ਵਿਰੋਧੀਆਂ ਕੋਲ, ਪਾਰਟੀਆਂ ਕੋਲ ਉਮੀਦਵਾਰ ਨਹੀਂ ਹੈਗੇ।
ਮੈਂ ਕਹੂੰਗੀ ਜਦੋਂ ਮੈਨੂੰ ਹੁਣ ਬੋਲਦੇ ਨੇ ਉਹ ਗਲਤ।